ਤੁਹਾਨੂੰ ਨਾਈਟ ਵਿਊ ਵੀ ਦਿਖਾ ਦਈਏ ਤੇ ਅਗਲਾ ਬਦਲਾਅ ਕੀ ਲਿਆਂਦਾ ਉਹ ਵੀ ਦਿਖਾਈਏ। ਕਿ ਪਹਿਲਾਂ ਆਪਾਂ ਸਾਰਿਆਂ ਤੋਂ ਪਹਿਲਾਂ ਦੋ ਵਾਰੀ ਮੋਟੇ ਕੰਘੇ ਨਾਲ ਮਾਰ ਕੇ ਤਾਂ ਸਾਰੀ ਜਿੰਨੀ ਵੀ ਰੋਲ ਕੇ ਮਿੱਟੀ ਨੂੰ ਵੱਡੇ ਰੋੜੇ ਕੱਢੇ ਆ, ਫਿਰ ਦੋ ਵਾਰੀ ਇਹਦੇ ਨਾਲ ਕੀਤਾ ਅਤੇ ਇਹ ਤੋਂ ਬਾਅਦ ਇੱਕ ਹੋਰ ਫਿਰ ਗੁਡਾਈ ਕਰਨ ਤੋਂ ਬਾਅਦ ਬਰੀਕ ਦੇ ਨਾਲ ਮਾਰਾਂਗੇ। ਅਤੇ ਇਹਦੇ ਨਾਲ ਹੁਣ ਇੱਕ ਵਾਰੀ ਹੋਰ ਜਿਹੜੀਆਂ ਢੇਰੀਆਂ ਬਰੀਕ, ਬਿਲਕੁਲ ਜਿਹੜੀਆਂ ਬਰੀਕ ਢੀਮਾਂ ਰੋੜੀਆਂ ਸੀ, ਉਹ ਇਹਦੇ ਵਿੱਚ ਆਪਾਂ ਕਵਰ ਕਰ ਲਈਆਂ। ਅਤੇ ਇਸੇ ਤਰ੍ਹਾਂ ਹੀ ਤੁਹਾਨੂੰ ਨਾਈਟ ਵਿਊ ਵੀ ਦਿਖਾ ਦਈਏ ਕਿ ਰਾਤ ਨੂੰ ਲਾਈਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ। ਕਿ ਇੱਧਰ ਵੀ ਇਕੱਠੇ ਕੀਤੇ ਆ ਪੱਤੇ ਅਤੇ ਬਾਕੀ ਬਰੱਸ਼ ਕਟਰ ਦੇ ਨਾਲ ਆਪਾਂ ਸਾਰੀਆਂ ਸਾਈਡਾਂ ਜਿਹੜੀਆਂ ਨਾ, ਸਾਈਡਾਂ ਦੇ ਵਿੱਚ ਘਾਹ ਸੀਗਾ ਉਹਨੂੰ ਕੱਢ ਦਿੱਤਾ ਹੈਗਾ। ਇੱਧਰ ਵੀ ਆਹ ਦੇਖੋ, ਜਿੱਦਾਂ ਇੱਥੇ ਸੀਗਾ ਇੱਥੇ ਰਹਿ ਗਿਆ, ਅਤੇ ਇੱਧਰ ਵੀ ਇਹਦੇ ਨਾਲ ਕਰਾਂਗੇ। ਅਤੇ ਇੱਧਰ ਇਸ ਤਰ੍ਹਾਂ ਦੁਬਾਰਾ ਫਿਰ ਜਿਹੜੀਆਂ ਹੋਰ ਢੇਰੀਆਂ ਲਗਾਈਆਂ ਨੇ ਆਪਾਂ ਨੇ। ਅਤੇ ਜਦੋਂ ਸਾਰੇ ਚੰਗੀ ਤਰ੍ਹਾਂ ਨਿਕਲ ਗਿਆ ਤਾਂ ਫਿਰ ਜਿਹੜਾ ਆਪਾਂ ਦੁਬਾਰਾ ਇੱਕ ਵਾਰੀ ਫਿਰ ਕੰਘਾ ਮਾਰ ਕੇ ਗੁਡਾਈ ਕਰਾਂਗੇ ਉਸ ਤੋਂ ਬਾਅਦ। ਅਤੇ ਇੱਧਰ ਵੀ ਜਿਹੜਾ ਘਾਹ ਸੀ ਬਿਲਕੁਲ ਹੀ ਸਾਈਡਾਂ ਸੂਡਾਂ ਕੱਢ ਦਿੱਤੀਆਂ। ਅਤੇ ਇਸੇ ਤਰ੍ਹਾਂ ਹੀ ਇੱਧਰ ਸੀ ਜਿੰਨੀਆਂ ਵੀ ਬਰੀਕ ਢੀਮਾਂ ਸੀ ਉਹ ਵੀ, ਅਤੇ ਦੁਬਾਰਾ ਫਿਰ ਜਿਹੜਾ ਹੋਰ ਹੈਗਾ ਸੀ ਪੱਤਾ ਉਹ ਵੀ ਸਾਰਾ ਖਿਲਾਰਾ ਆਪਾਂ ਦੁਬਾਰਾ ਇਕੱਠਾ ਕੀਤਾ ਇੱਕ ਵਾਰੀ ਫਿਰ। ਅਤੇ ਬਸ ਇੱਕ ਲਾਸਟ ਹੁਣ ਆਪਾਂ ਚੁੱਕ ਰਹੇ ਹਾਂ, ਉਹ ਤੋਂ ਬਾਅਦ ਫਿਰ ਗੁਡਾਈ ਕਰਕੇ ਫਿਰ ਜਿਹੜੀਆਂ ਢੀਮਾਂ ਨਿਕਲਣਗੀਆਂ ਫਿਰ ਬਰੀਕ ਕੰਘੇ ਤੋਂ, ਉਸ ਤੋਂ ਵੀ ਬਰੀਕ ਕੰਘੇ ਦੇ ਨਾਲ ਜਿਹੜਾ ਪੱਤੇ ਇਕੱਠੇ ਕਰਨ ਵਾਲਾ ਉਹਦੇ ਨਾਲ ਆਪਾਂ ਸਾਰਾ ਕਵਰ ਕਰਾਂਗੇ।